ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਬਹਾਦਰ ਸ਼ਾਹ ਦੇ ਦਰਬਾਰ ਵਿੱਚ ਆਏ, ਕਿਉਂਕਿ ਇਹਨੇ ਬੇਨਤੀ ਕੀਤੀ ਸੀ ਮਹਾਰਾਜ ਨੂੰ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ, ਬਹਾਦਰ ਸ਼ਾਹ ਉੱਠ ਕੇ ਤਖਤਾਂ ਤੋਂ ਖੜੋ ਕੇ ਮਹਾਰਾਜ ਦਾ ਸਵਾਗਤ ਕਰਦਾ ਹੈ ਤੇ ਸਤਿਗੁਰੂ ਜੀ ਨੂੰ ਉੱਚੇ ਪਲੰਘ ਦੇ ਉੱਤੇ ਬਿਠਾਇਆ ਜਾਂਦਾ ਹੈ। ਮਹਾਰਾਜ ਪਲੰਘ ਤੇ ਬਿਰਾਜਦੇ ਨੇ। ਬਹਾਦਰ ਸ਼ਾਹ ਦੇ ਦਰਬਾਰ ਦੇ ਵਿੱਚ ਗੁਫ਼ਤਗੂ ਹੋਣ ਲੱਗ ਪਈ ਤੇ ਉਹਨਾਂ ਬਹਾਦਰ ਸ਼ਾਹ ਦੇ ਕੰਨ ਵਿੱਚ ਆਖਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਬੜੇ ਬਹਾਦਰ ਨੇ, ਇਹ ਸ਼ੇਰ ਦਾ ਸ਼ਿਕਾਰ ਕਰ ਲੈਂਦੇ ਨੇ। ਸਾਡਾ ਦਿਲ ਚਾਹੁੰਦਾ ਏ ਕਿ ਅਸੀਂ ਵੇਖੀਏ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਵਾਕਈ ਸ਼ਿਕਾਰ ਕਰ ਲੈਂਦੇ ਨੇ ਸ਼ੇਰ ਦਾ। ਤਾਂ ਬਹਾਦਰ ਸ਼ਾਹ ਨੇ ਉਹ ਸਾਰੀ ਗੱਲ ਮਹਾਰਾਜ ਦੇ ਸਨਮੁਖ ਪੇਸ਼ ਕੀਤੀ ਕਿ ਸਤਿਗੁਰੂ ਜੀ, ਸੁਣਿਆ ਤੁਸੀਂ ਸ਼ੇਰ ਦਾ ਸ਼ਿਕਾਰ ਕਰ ਲੈਂਦੇ ਹੋ, ਸਾਡੇ ਦਰਬਾਰੀ ਦੇਖਣਾ ਚਾਹੁੰਦੇ ਨੇ ਕਿ ਕੀ ਤੁਸੀਂ ਸ਼ੇਰ ਦਾ ਸ਼ਿਕਾਰ ਵਾਕਈ ਕਰ ਲੈਂਦੇ ਹੋ ਜਾਂ ਗੱਲ ਹੀ ਤੁਰੀ ਹੋਈ ਹੈ ਲੋਕਾਂ ਦੇ ਵਿੱਚ। ਤਾਂ ਮਹਾਰਾਜ ਕੁਝ ਬੋਲਣ ਇਸ ਤੋਂ ਪਹਿਲਾਂ ਇੱਕ ਸਿੱਖ ਮਹਾਰਾਜ ਦਾ ਦਰਬਾਰੀ ਹੈ ਜਿਹੜਾ ਸੇਵਕ ਹੈ ਭਾਈ ਰੋਸ਼ਨ ਸਿੰਘ, ਇਹ ਉੱਠ ਕੇ ਖੜੋ ਗਿਆ। ਇਹਨੇ ਆ ਕੇ ਪਾਤਸ਼ਾਹ ਨੂੰ ਬੇਨਤੀ ਕੀਤੀ ਕਿ ਮਹਾਰਾਜ ਹੁਕਮ ਕਰੋ ਪਾਤਸ਼ਾਹ, ਮੈਂ ਸ਼ੇਰ ਮਾਰ ਕੇ ਲੈ ਕੇ ਆਵਾਂ। ਤਾਂ ਬਹਾਦਰ ਸ਼ਾਹ ਕਹਿੰਦਾ ਸਾਡੇ ਇੱਥੇ ਨੇੜੇ ਜੈਜੋਂ ਦਾ ਜੰਗਲ ਹੈ ਜਿੱਥੇ ਇੱਕ ਆਦਮਖੋਰ ਸ਼ੇਰ ਰਹਿੰਦਾ ਹੈ, ਲੋਕ ਇਲਾਕੇ ਦੇ ਲੋਕ ਬੜੇ ਪਰੇਸ਼ਾਨ ਨੇ ਉਹ ਸ਼ੇਰ ਤੋਂ। ਤੇ ਭਾਈ ਰੋਸ਼ਨ ਸਿੰਘ ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਤੇ ਨਮਸਕਾਰ ਕਰਕੇ ਆਗਿਆ ਲੈ ਕੇ ਤੁਰਨ ਲੱਗਦਾ ਏ ਤੇ ਸਤਿਗੁਰੂ ਪਾਤਸ਼ਾਹ ਉਹਨੂੰ ਸ਼ਮਸ਼ੀਰ ਦੇਣ ਲੱਗਦੇ ਨੇ। ਤੇ ਸਤਿਗੁਰੂ ਪਾਤਸ਼ਾਹ ਫਿਰ ਬਹਾਦਰ ਸ਼ਾਹ ਨੂੰ ਕਹਿਣ ਲੱਗੇ ਵੀ ਬਹਾਦਰ ਸ਼ਾਹ, ਮੇਰਾ ਸਿੱਖ ਜਾਵੇਗਾ ਉਸ ਜੰਗਲ ਦੇ ਅੰਦਰ, ਉਹ ਜੰਗਲ 'ਚ ਜਾ ਕੇ ਸਿੱਖ ਸ਼ੇਰ ਦਾ ਸ਼ਿਕਾਰ ਕਰਕੇ ਲੈ ਕੇ ਆਵੇਗਾ ਕਿ ਪੁੱਤਾ ਸ਼ਮਸ਼ੀਰ ਨਾਲ ਲੈ ਜਾ। ਤਦੋਂ ਸਿੱਖ ਕਹਿਣ ਲੱਗਿਆ, ਮਹਾਰਾਜ ਇਸ ਸ਼ਮਸ਼ੀਰ ਦੇ ਨਾਲ ਮੈਂ ਸ਼ੇਰ ਮਾਰ ਦਿੱਤਾ, ਇਹਨਾਂ ਦੇ ਮਨ ਵਿੱਚ ਇਹ ਵਹਿਮ ਪੈ ਜਾਣਾ ਕਿ ਗੁਰੂ ਦੀ ਤਲਵਾਰ ਵਿੱਚ ਕੋਈ ਅਜ਼ਮਤ ਸੀ। ਮਹਾਰਾਜ ਮੈਂ ਤਲਵਾਰ ਲੈ ਕੇ ਜ਼ਰੂਰ ਜਾਵਾਂਗਾ ਨਾਲ, ਪਰ ਮੈਂ ਤਲਵਾਰ ਨਾਲ ਸ਼ੇਰ ਨਹੀਂ ਮਾਰਾਂਗਾ। ਕਹਿੰਦੇ ਜੰਗਲ ਦੇ ਵਿੱਚ ਗਿਆ, ਇਹਨੇ ਇੱਕ ਮੋਟਾ ਡੰਡਾ ਤੋੜਿਆ, ਸੋਟਾ ਸਲੁੱਤਰ, ਤੇ ਜਦੋਂ ਸ਼ੇਰ ਆਇਆ ਨਾ, ਉਹਦੇ ਸਿਰ ਵਿੱਚ ਸੋਟੇ ਮਾਰ ਮਾਰ ਕੇ ਉਹਦਾ ਸਿਰ ਫੇਹ ਦਿੱਤਾ ਤੇ ਉਹਨੂੰ ਪੂੰਛ ਤੋਂ ਫੜ ਕੇ ਘੜੀਸ ਕੇ ਲਿਆ ਕੇ ਬਹਾਦਰ ਸ਼ਾਹ ਦੇ ਦਰਬਾਰ ਵਿੱਚ ਸੁੱਟ ਦਿੱਤਾ। ਕਹਿੰਦਾ ਇਹੋ ਸ਼ੇਰ ਸੀ। ਬਹਾਦਰ ਸ਼ਾਹ ਇੱਕਦਮ ਆਪਣੇ ਤਖਤਾਂ ਤੋਂ ਉੱਠ ਕੇ ਖੜੋ ਜਾਂਦਾ ਏ ਤੇ ਭੱਜਿਆ ਹੋਇਆ ਉਹ ਸਿੱਖ ਦੇ ਕੋਲ ਜਾ ਕੇ ਆਪਣੇ ਗਲ ਦਾ ਸੋਨੇ ਦਾ ਕੈਂਠਾ ਲਾਹ ਕੇ ਉਹਦੇ ਗਲ 'ਚ ਪਾਉਣ ਲੱਗਦਾ ਏ। ਤਦੋਂ ਸਿੱਖ ਨੇ ਰੋਕ ਦਿੱਤਾ, ਕਹਿੰਦਾ ਨਹੀਂ ਬਹਾਦਰ ਸ਼ਾਹ, ਤੁਸੀਂ ਬਾਦਸ਼ਾਹ ਹੋ, ਤੁਹਾਡਾ ਸਤਿਕਾਰ ਹੈ, ਪਰ ਇਹ ਸਿਰ ਕੇਵਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅੱਗੇ ਝੁਕ ਸਕਦਾ ਏ। ਇਹ ਸਿੱਖ ਜੇ ਝੋਲੀ ਅੱਡ ਸਕਦਾ ਏ, ਕੇਵਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅੱਗੇ ਅੜ ਸਕਦਾ ਏ, ਕਿਸੇ ਹੋਰ ਅੱਗੇ ਨਹੀਂ। ਮਹਾਰਾਜ ਬੜੇ ਖੁਸ਼ ਹੋਏ।